ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਸੀ, 11 ਨਵੰਬਰ 1675, ਮੱਘਰ ਸੁਦੀ ਪੰਚਮੀ ਵਾਲੇ ਦਿਨ ਸਤਿਗੁਰਾਂ ਦਾ ਸੀਸ ਉਤਾਰਿਆ ਗਿਆ। ਉਸ ਦਿਨ ਔਰੰਗਜ਼ੇਬ ਲਾਲ ਕਿਲੇ ਦੇ ਵਿੱਚ ਸੁੱਤਾ ਪਲੰਘ ਦੇ ਉੱਤੇ, ਪਲੰਘਾ ਮੂਧਾ ਹੋ ਗਿਆ। ਪਲੰਘਾ ਮੂਧਾ ਹੋ ਗਿਆ। ਰਾਤ ਨੂੰ ਆਵਾਜ਼ਾਂ ਮਾਰਦਾ ਵੀ ਮੇਰਾ ਪਲੰਘਾ ਸਿੱਧਾ ਕਰੋ। ਪਲੰਘ ਭਾਰੀ ਸੀਗਾ, ਆਪ ਮਾੜੂਆ ਜਿਹਾ ਹੀ ਸੀ। ਹੁਣ ਪਲੰਘੇ ਦੇ ਥੱਲੇ ਦੱਬਿਆ, ਚੀਕਾਂ ਮਾਰਦਾ ਔਰੰਗਜ਼ੇਬ। ਕੋਈ ਪਹਿਰੇਦਾਰ ਨੇੜੇ ਨਹੀਂ ਆਉਂਦਾ, ਕਿਸੇ ਨੂੰ ਪਤਾ ਹੋਵੇ ਤਾਂ ਨੇੜੇ ਆਵੇ। ਕਹਿੰਦੇ ਕਿਸੇ ਨੇ ਦਾੜ੍ਹੀ ਤੋਂ ਫੜ ਕੇ ਨਾ, ਸਿਰ ਤਾਂ ਮੁੰਨਦਾ ਸੀ, ਦਾੜ੍ਹੀ ਰੱਖਦਾ ਸੀ, ਦਾੜ੍ਹੀ ਤੋਂ ਫੜ ਕੇ ਬਾਹਰ ਖਿੱਚਿਆ ਸਿਰ, ਮੁੰਡੀ ਕੱਢੀ ਬਾਹਰ। ਔਰੰਗਜ਼ੇਬ ਨੇ ਦੇਖਿਆ ਸਾਹਮਣੇ ਭਾਈ ਮਤੀ ਦਾਸ ਜੀ ਖੜ੍ਹੇ ਹੈ। ਚੀਕਾਂ ਨਿਕਲ ਗਈਆਂ ਔਰੰਗੇ ਦੀਆਂ। ਕਹਿੰਦਾ, ਇਹ ਸਿੱਖ ਨੂੰ ਤੇ ਆਰੇ ਨਾਲ ਚੀਰਤਾ ਸੀ, ਇਹ ਕਿੱਥੋਂ ਆ ਗਿਆ? ਭਾਈ ਸਾਹਿਬ ਕਹਿੰਦੇ, ਮੈਂ ਮੇਰੇ ਜਿਸਮ ਨੂੰ ਚੀਰਿਆ ਸੀ, ਮੇਰੀ ਆਤਮਾ ਨੂੰ ਨਹੀਂ ਤੂੰ ਚੀਰ ਸਕਦਾ। ਮੈਂ ਗੁਰੂ ਕਾ ਸ਼ਹੀਦ ਹਾਂ, ਮੈਨੂੰ ਆਪਣੇ ਚੀਰੇ ਦਾ ਦੁੱਖ ਨਹੀਂ, ਪਰ ਜਿਹੜਾ ਪਾਪ ਤੂੰ ਅੱਜ ਕੀਤਾ ਹੈ, ਮੇਰੇ ਸਤਿਗੁਰੂ ਸ਼ਹੀਦ ਕਰ ਦਿੱਤੇ ਹੈ, ਇਹਦਾ ਮੈਂ ਤੈਨੂੰ ਮਜ਼ਾ ਚਖਾਵਾਂਗਾ। ਰੋਜ਼ ਤੇਰਾ ਪਲੰਘਾ ਏਦਾਂ ਹੀ ਮੂਧਾ ਕਰਿਆ ਕਰਾਂਗਾ, ਔਰ ਜਿਹੜਾ ਤੇਰੇ ਕੋਲ ਜ਼ੋਰ ਲੱਗਦਾ, ਦੁਨੀਆ ਦੀ ਤਾਕਤ ਲਾ ਲੈ, ਜਿੰਨੇ ਕਲਾਮਾਂ ਪੜ੍ਹਾ ਲੈ, ਜਿੰਨੇ ਮੰਤਰ ਜੰਤਰ ਜਾਦੂ ਟੂਣੇ ਕਰਾ ਲੈ, ਮੈਨੂੰ ਨਹੀਂ ਰੋਕ ਸਕਣਗੇ। ਸ਼ਹੀਦੀ ਪਹਿਰਾ ਐਸਾ ਹੈ ਖਾਲਸਾ ਜੀ, ਕੋਈ ਜਾਦੂ ਟੂਣਾ ਮੰਤਰ ਜੰਤਰ ਨਹੀਂ ਚੱਲਦਾ। ਅਸੀਂ ਰੋਜ਼ ਅਰਦਾਸੇ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਤਨ ਆਰਿਆਂ ਨਾਲ ਚਿਰਾਏ, ਚਰਖੜੀਆਂ ਤੇ ਚੜ੍ਹੇ, ਗੋਲੀਆਂ ਦੇ ਨਿਸ਼ਾਨੇ ਬਣੇ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹ ਮਹਾਨ ਹਸਤੀਆਂ ਹਨ, ਮਹਾਨ ਤਾਕਤਾਂ ਹਨ, ਮਹਾਨ ਸ਼ਕਤੀਆਂ ਹਨ, ਐਵੇਂ ਨਹੀਂ ਅਰਦਾਸੇ 'ਚ ਯਾਦ ਕਰਦੇ। ਅਸੀਂ ਕਹਿੰਦੇ ਹਾਂ ਬਸ ਸ਼ਹੀਦ ਹੋ ਗਏ, ਇੱਥੇ ਗੱਲ ਖਤਮ ਹੋ ਗਈ। ਸ਼ਹੀਦ ਹੋ ਗਏ, ਅਮਰ ਹੋ ਗਏ, ਸਦਾ ਸਾਡੇ ਅੰਗ ਸੰਗ ਹਨ, ਸਾਡਾ ਭਰੋਸਾ ਹੋਣਾ ਚਾਹੀਦਾ। ਕੋਈ ਮੁਸੀਬਤ, ਕੋਈ ਦੁੱਖ ਉਸ ਸਿੱਖ ਦੇ ਨੇੜੇ ਨਹੀਂ ਆ ਸਕਦਾ ਜਿਹੜਾ ਸ਼ਹੀਦਾਂ ਸਿੰਘਾਂ ਨੂੰ ਯਾਦ ਰੱਖਦਾ ਹੈ। ਸੋ ਖਾਲਸਾ ਜੀ, ਔਰੰਗੇ ਨੂੰ ਭਾਈ ਮਤੀ ਦਾਸ ਜੀ ਕਹਿਣ ਲੱਗੇ, ਏਦਾਂ ਹੀ ਪਲੰਘਾ ਮੂਧਾ ਹੋਵੇਗਾ ਕੱਲ੍ਹ ਨੂੰ ਵੀ, ਬੁਲਾ ਲਈਂ ਜਿਹਨੂੰ ਬੁਲਾਣਾ। ਔਰੰਗਾ ਕਹਿੰਦਾ, ਕਿਸੇ ਤਰ੍ਹਾਂ ਬਖਸ਼ੋ। ਕਹਿੰਦੇ, ਬਖਸ਼ਾਂਗੇ ਵੀ ਦਿੱਲੀ ਦੇ ਵਿੱਚ ਨਾ ਸੌਵੀਂ ਫਿਰ। ਇੱਕ ਬਾਦਸ਼ਾਹ ਨੂੰ ਇਸ ਤੋਂ ਵੱਡੀ ਸਜ਼ਾ ਕੋਈ ਨਹੀਂ ਹੁੰਦੀ, ਹੋਵੇ ਬਾਦਸ਼ਾਹ ਤੇ ਰਾਜਧਾਨੀ 'ਚ ਨਾ ਰਹਿ ਸਕੇ। ਔਰੰਗਾ ਅਗਲੇ ਦਿਨ ਚਾਲੇ ਮਾਰ ਗਿਆ ਸੀ ਦੱਖਣ ਨੂੰ।